ਸਿੰਘ ਬੱਬੂ ਜਿੰਦਾਬਾਦ।
ਲੋਕ ਸਭਾ ਚੋਣਾਂ ਦਾ ਆਗਾਜ਼ ਜਿਹੜਾ ਹੋ ਚੁੱਕਿਆ ਹੈ। ਦੱਸ ਦਈਏ, ਸਾਰੀਆਂ ਹੀ ਸਿਆਸੀ ਧਿਰਾਂ ਵੱਲੋਂ ਲਗਭਗ ਆਪਣੇ ਸਾਰੇ ਹੀ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ ਤੇ ਅਜਿਹੇ ਦੇ ਵਿੱਚ ਸਾਰੀਆਂ ਹੀ ਸਿਆਸੀ ਧਿਰਾਂ ਜਿਹੜੀਆਂ ਨੇ ਲੋਕਾਂ ਵਿੱਚ ਜਾ ਆਪਣੀਆਂ ਆਪਣੀਆਂ ਪਾਰਟੀਆਂ ਦੀਆਂ ਨੀਤੀਆਂ ਬਾਰੇ ਲੋਕਾਂ ਨੂੰ ਜਾਣੂ ਕਰਵਾ ਰਹੀਆਂ ਨੇ, ਤਾਂ ਜੋ ਲੋਕ ਸਭਾ ਚੋਣਾਂ ਦੇ ਵਿੱਚ ਜਿੱਤ ਹਾਸਲ ਕਰ ਸਕਣ ਅਤੇ ਕੇਂਦਰ 'ਚ ਆਪਣੀ ਪਾਰਟੀ ਦੀ ਸਰਕਾਰ ਬਣਾਉਣ ਦੇ ਲਈ ਮਦਦ ਕਰ ਸਕਣ। ਅਜਿਹੇ 'ਚ ਜਿਸ ਵੇਲੇ ਚੋਣਾਂ ਦਾ ਐਲਾਨ ਹੋਇਆ ਸੀ, ਉਸ ਵੇਲੇ ਤੋਂ ਲੈ ਕੇ ਹੁਣ ਤੱਕ ਭਾਜਪਾ ਉਮੀਦਵਾਰਾਂ ਦਾ ਪਿੰਡਾਂ ਦੇ ਵਿੱਚ ਕਿਸਾਨਾਂ ਵੱਲੋਂ ਖਾਸਾ ਵਿਰੋਧ ਵੇਖਣ ਨੂੰ ਮਿਲ ਰਿਹਾ ਹੈ ਤੇ ਅਜਿਹੇ 'ਚ ਭਾਜਪਾ ਵਰਕਰਾਂ ਦੇ ਲਈ ਇੱਕ ਖੁਸ਼ੀ ਦੀ ਗੱਲ ਸਾਹਮਣੇ ਆਈ ਹੈ ਕਿ ਅੱਜ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਭਾਜਪਾ ਦੇ ਉਮੀਦਵਾਰ ਦਿਨੇਸ਼ ਸਿੰਘ ਬੱਬੂ, ਜਿਨ੍ਹਾਂ ਦਾ ਪਿੰਡ ਦੇ ਵਿੱਚ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਉੱਥੇ ਹੀ ਹਲਕਾ ਭੋਆ ਦੇ ਵਿੱਚ, ਪਿੰਡ ਭੋਆ ਦੇ ਵਿੱਚ ਅੱਜ ਆਰਤੀ ਉਤਾਰ ਕੇ ਲੋਕਾਂ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ ਤੇ ਅਜਿਹੇ 'ਚ ਜਦ ਉਮੀਦਵਾਰ ਦਿਨੇਸ਼ ਸਿੰਘ ਬੱਬੂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਲੋਕਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਤੇ ਇਸ ਵਾਰ ਵੀ ਜਿੱਤ ਭਾਜਪਾ ਦੀ ਹੋਵੇਗੀ। ਕਿਸਾਨਾਂ ਵੱਲੋਂ ਕੀਤੇ ਜਾ ਰਹੇ ਸਵਾਲਾਂ ਤੇ ਉਹਨਾਂ ਨੇ ਬੋਲਿਆ ਕਿ ਜੋ ਕਿਸਾਨ ਵਿਰੋਧ ਕਰ ਰਹੇ ਨੇ, ਉਹ ਵੀ ਆਪਣੇ ਭਰਾ ਹੀ ਨੇ। ਤੇ ਆਓ ਦੇਖਦੇ ਹਾਂ ਹੋਰ ਕੀ ਕੀ ਦਿਨੇਸ਼ ਸਿੰਘ ਬੱਬੂ ਨੇ ਇਸ ਦੌਰਾਨ ਕਿਹਾ।
ਉਹ ਭੋਏ 'ਚ ਬੜਾ ਆਸ਼ੀਰਵਾਦ ਮਿਲਿਆ ਕਰਦਾ, ਲੋਕ ਬਹੁਤ ਖੁਸ਼ ਨੇ ਕਿ ਲੋਕਲ ਕੈਂਡੀਡੇਟ ਪਾਰਟੀ ਨੇ ਦਿੱਤਾ ਕਰਕੇ।
ਸਰ, ਕਿਹੜੇ ਕਿਹੜੇ ਮੁੱਦੇ ਹੈਗੇ ਨੇ ਤੁਹਾਡੇ ਲੋਕ ਸਭਾ 'ਚ?
ਦੇਖੋ, ਇੱਕ ਤਾਂ ਕੀੜੀ ਪੱਤਣ ਦਾ ਜਿਹੜਾ ਸੜਕ ਨੇ, ਸੈਂਟਰ ਗੌਰਮੈਂਟ ਜਿਹੜੇ ਪੈਸੇ ਵੀ ਦੇ ਦਿੱਤੇ ਨੇ, ਟੈਂਡਰ ਵੀ ਹੋ ਗਏ, ਕੰਮ ਸ਼ੁਰੂ ਨਹੀਂ ਹੋਇਆ। ਇੱਕ ਤਾਂ ਪਹਿਲ ਤੌਰ ਕਰਾਂਗੇ। ਦੂਜਾ ਇਹ ਹੈ ਕਿ ਆਪਾਂ ਕੋਈ ਅੱਛਾ ਹਸਪੀਟਲ ਇੱਥੇ ਮਤਲਬ ਬਣਾਵਾਂਗੇ ਔਰ ਜਲਦੀ ਬਣਾਵਾਂਗੇ ਬਣਾਉਣ ਤੋਂ ਬਾਅਦ।
ਇੰਡਸਟਰੀ ਜਿਹੜੀ ਹੈਗੀ ਆ ਇਸ ਏਰੀਏ 'ਚ ਕਹੀਏ, ਮਾਝੇ 'ਚ ਕਹੀਏ, ਜਿਹੜੀਆਂ ਨਹੀਂ ਆਈਆਂ, ਕੋਈ ਵੀ ਧਿਆਨ ਨਹੀਂ ਦਿੰਦਾ ਹੈਗਾ।
ਉਹ ਜਿੱਥੋਂ ਤੱਕ ਇੰਡਸਟਰੀ ਦੀ ਸਵਾਲ ਹੈ, ਤੁਹਾਡੇ ਸਾਹਮਣੇ ਹੀ ਹੈ, ਕ੍ਰਸ਼ਰ ਇੰਡਸਟਰੀ ਵੀ ਲਗਭਗ ਸਾਰੀ ਬੰਦ ਹੈ। ਪੰਜਾਬ 'ਚ ਤੇ ਇੰਡਸਟਰੀ ਬਾਰੇ ਕਿਸੇ ਨੇ ਸੋਚਿਆ ਹੀ ਨਹੀਂ ਉਹਦੇ। ਬਟਾਲਾ ਦੇਖ ਲਓ, ਬਟਾਲੇ ਸਾਰੀ ਇੰਡਸਟਰੀ ਚੱਲ ਗਈ ਹੈ, ਲੁਧਿਆਣਾ ਸਭ ਇੰਡਸਟਰੀ ਚੱਲ ਗਈ ਹੈ। ਸਾਰੀ ਇੰਡਸਟਰੀ ਜਿਹੜੀ ਹੈ ਉਹ ਜਾਇਆ ਕਰਦੀ ਹੈ ਮਤਲਬ J&K 'ਚ, ਹਿਮਾਚਲ 'ਚ, ਯੂਪੀ 'ਚ। ਪੰਜਾਬ ਦੀ ਪਾਲਿਸੀ ਨਹੀਂ, ਪੰਜਾਬ ਦਾ ਕੋਈ ਵਿਜ਼ਨ ਹੀ ਨਹੀਂ ਬਣਾਉਂਦੇ।
ਕਿਸਾਨਾਂ ਦਾ ਵੀ ਵਿਰੋਧ ਕਰਨਾ ਪੈ ਰਿਹਾ ਜੀ ਭਾਜਪਾ ਨੂੰ।
ਚਲੋ, ਕਿਸਾਨ ਵੀ ਆਪਣੇ ਭਰਾ ਨੇ, ਕੋਈ ਗੱਲ ਨਹੀਂ। ਮੈਂ ਉਹਨਾਂ ਨਾਲ ਦੋ ਵਾਰ ਬੈਠਿਆ ਵੀ ਹਾਂ, ਆਪਾਂ ਪ੍ਰਯਾਸ ਕਰੇ ਕਰਨੇ ਵੀ ਉਹਨਾਂ ਦਾ ਕੋਈ, ਠੀਕ ਹੈ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।